ਧੰਨ ਵਾਹਿਗੁਰੂ ਜੀਓ। ਕਬੀਰ ਜੈਸੀ ਉਪਜੀ ਪੇੜ ਤੇ, ਜੋ ਤੈਸੀ ਨਿਭੈ ਓੜ। ਹੀਰਾ ਕਿਸ ਕਾ ਬਾਪੁਰਾ, ਪੁੱਜੈ ਨਾ ਰਤਨ ਕਰੋੜ। ਕਬੀਰਾ ਏਕ ਅਚੰਭੋ ਦੇਖਿਓ, ਹੀਰਾ ਹਾਟ ਬਿਕਾਇ। ਬਨਜਨ ਹਾਰੇ ਬਾਹਰਾ, ਕੌਡੀ ਬਦਲੈ ਜਾਏ। ਬਨਜਨ ਹਾਰੇ ਬਾਹਰਾ, ਕੌਡੀ ਬਦਲੈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਸਤਿਗੁਰਾਂ ਦੀ ਮੁਬਾਰਕ ਸੋਹਬਤ ਸੰਗਤ ਵਿੱਚ ਜੁੜ ਬੈਠਣ ਦਾ ਆਪਾਂ ਸਾਰਿਆਂ ਨੂੰ ਇਹ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਜੀ ਦੀ ਅੰਮ੍ਰਿਤਮਈ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਆਪ ਜੀ ਨੇ ਗੁਰੂ ਸਵਾਰਿਆਂ ਪਾਸੋਂ ਬੜੇ ਹੀ ਸਤਿਕਾਰ ਸਹਿਤ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਵਿਚਾਰ ਕਰਨ ਦਾ ਯਤਨ ਕਰ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪ ਜੀ ਨੇ ਇੱਕ ਸੌ ਬਵੰਜਾ ਅਤੇ ਤਰਵੰਜਾ ਨੰਬਰ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਇਹ ਮੁਬਾਰਕ ਸ਼ਲੋਕ ਜੋ ਕਿ ਪ੍ਰਕਰਨ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵੀ ਇੱਕ ਸੌ ਬਵੰਜਾ ਨੰਬਰ ਸ਼ਲੋਕ ਦੀ ਵਿਚਾਰ ਕੀਤੀ ਸੀ। ਕਬੀਰ ਜੀ ਮਹਾਰਾਜ ਨੇ ਫਰਮਾਇਆ ਕਿ ਮੈਂ ਐਸੀ ਮਨੋਸਥਿਤੀ, ਐਸੀ ਆਤਮਿਕ ਅਵਸਥਾ, ਐਸਾ ਜੀਵਨ ਦਾ ਮਿਆਰ ਸਿਰਜ ਲਿਆ ਹੈ ਜਿੱਥੇ ਗੰਭੀਰਤਾ ਹੈ ਜੀਵਨ ਦੇ ਪ੍ਰਤੀ, ਉਛਾਲ ਨਹੀਂ ਹੈ।
ਜਿਸ ਜਗ੍ਹਾ ਤੇ ਸਮਾਨਤਾ ਹੈ, ਵਿਸ਼ਾਲਤਾ ਹੈ, ਯਾਨੀ ਤੰਗ ਦਿਲੀ ਤੇ ਸੌੜੀ ਸੋਚ ਜਿਹੜੀ ਉਹ ਮੁੱਕ ਗਈ ਹੈ। ਅੰਦਰ ਇੱਕ ਸਹਿਜ ਵਾਪਰ ਗਿਆ, ਟਿਕਾਊ ਵਾਪਰ ਗਿਆ, ਕਾਹਲ, ਖਿਝ, ਇਹ ਚੀਜ਼ਾਂ ਹੁਣ ਜੀਵਨ ਤੋਂ ਦੂਰ ਚਲੀਆਂ ਗਈਆਂ ਨੇ। ਆਪਾਂ ਜ਼ਰਾ ਕੁ ਆਪਣੇ ਆਪਣੇ ਜੀਵਨ ਦਾ ਜਦੋਂ ਚਿੰਤਨ ਕਰੀਏ ਕਿ ਸਾਡੇ ਰੋਜ਼ਾਨਾ ਦੇ ਜੀਵਨ ਵਿੱਚ ਕਿੰਨਾ ਵਕਤ ਗਲਤ ਖਿਆਲ ਮਨ ਵਿੱਚ ਆਉਂਦਿਆਂ ਹੋਇਆਂ ਸਾਡਾ ਸਮਾਂ ਗੁਜ਼ਰਦਾ ਹੈ, ਕਿੰਨਾ ਕਿੰਨਾ ਚੀਜ਼ਾਂ ਤੇ ਸਾਨੂੰ ਖਿਝ ਔਰ ਗੁੱਸਾ ਆ ਕੇ ਘੇਰਦਾ ਹੈ, ਕਿੰਨਾ ਕਿੰਨਾ ਜਗ੍ਹਾ ਦੇ ਉੱਤੇ ਅਸੀਂ ਤੰਗ ਦਿਲੀ ਮਹਿਸੂਸ ਕਰਦੇ ਹਾਂ, ਯਾਨੀ ਕਿ ਬੜੇ ਸੰਕੀਰਨ ਜਿਹੇ ਵਿਚਾਰ, ਸੁਭਾਅ, ਸੰਕੋਚ ਜਿਹਾ ਸਾਡੇ ਅੰਦਰ ਰਹਿੰਦਾ ਹੈ। ਇਹ ਚੀਜ਼ਾਂ ਸਾਡੇ ਜੀਵਨ ਦਾ ਕਿੰਨਾ ਸਮਾਂ, ਕਿੰਨੀ ਐਨਰਜੀ, ਕਿੰਨਾ ਵੇਸਟ ਕਰਦੀਆਂ ਨੇ, ਤਬਾਹ ਕਰਦੀਆਂ ਨੇ ਔਰ ਸਾਨੂੰ ਕਿੰਨਾ ਅੰਦਰੋਂ ਦੁਖੀ ਕਰਦੀਆਂ ਨੇ। ਔਰ ਨਾਲ ਇਹ ਵੀ ਵਿਚਾਰ ਕਰੀਏ ਕਿ ਅਗਰ ਇਹ ਨਾ ਹੋਣ, ਜੇ ਸਾਡੇ ਅੰਦਰ ਇਹ ਕੁਝ ਨਾ ਵਾਪਰੇ, ਇਹ ਚੀਜ਼ਾਂ ਘੁਣ ਵਾਂਗ ਸਾਡੇ ਮਨ ਨੂੰ ਨਾ ਖਾਣ, ਤੇ ਉਹ ਵਕਤ ਕਿੰਨਾ ਸਹਿਲਾ, ਕਿੰਨਾ ਸੁਖੀ, ਕਿੰਨਾ ਵਧੀਆ ਗੁਜ਼ਰੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ, ਕਬੀਰ ਜੀ ਨੇ ਆਖਿਆ ਵੀ ਇਹ ਤਾਂ ਐਸੀ ਅਵਸਥਾ ਹੈ ਜਿਹਨੂੰ ਮੁਨੀ, ਤਿਆਗੀ, ਹੋਰ ਇਹੋ ਜਿਹੇ ਕਰਮਕਾਂਡੀ ਖੋਜਦੇ ਨੇ, ਲੱਭਦੇ ਨੇ, ਪਰ ਕਰਮ ਕਾਂਡਾਂ ਨਾਲ ਇਹ ਪ੍ਰਾਪਤ ਨਹੀਂ ਹੁੰਦੀ, ਇਸ ਕਰਕੇ ਉਹਨਾਂ ਦੇ ਹਿੱਸੇ ਨਹੀਂ ਆਈ। ਉਹਨਾਂ ਨੇ ਕਮਾਈ ਹੋਰ ਕੀਤੀ, ਉਹਨਾਂ ਨੇ ਕਰਮ ਕਮਾਏ ਨੇ। ਅਸੀਂ ਅਭਿਆਸ ਕੁਝ ਹੋਰ ਕੀਤਾ ਹੈ, ਉਹ ਅਭਿਆਸ ਕੁਝ ਹੋਰ ਕਰਦੇ ਨੇ। ਖੈਰ, ਇਸ ਤੋਂ ਅਗਲੇ ਸ਼ਲੋਕ ਵਿੱਚ ਬੜੀ ਬਾਕਮਾਲ ਉਦਾਹਰਣ ਕਬੀਰ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਇੱਕ ਸੌ ਤਰਵੰਜਾ ਨੰਬਰ ਸ਼ਲੋਕ ਹੈ, ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੈ ਓੜ। ਨਿੱਕਾ ਜਿਹਾ ਪੌਦਾ ਹੈ, ਬੜਾ ਕੋਮਲ ਹੈ, ਬੜਾ ਮੁਲਾਇਮ ਹੈ, ਲਚਕਦਾਰ ਹੈ। ਝੱਖੜ ਆਉਂਦੇ ਨੇ, ਹਨੇਰੀਆਂ ਆਉਂਦੀਆਂ ਨੇ, ਉਹ ਟੁੱਟਦਾ ਨਹੀਂ, ਕਿਉਂਕਿ ਉਹ ਹਵਾ ਦੇ ਰੁੱਖ ਨਾਲ ਲਿਫਣਾ ਜਾਣਦਾ ਹੈ। ਉਹੀ ਨਿੱਕਾ ਜਿਹਾ ਪੌਦਾ ਹੌਲੀ ਹੌਲੀ ਵੱਡਾ ਹੋ ਜਾਂਦਾ ਹੈ। ਜਿਉਂ-ਜਿਉਂ ਉਹਦਾ ਤਣਾ ਮਜ਼ਬੂਤ ਹੁੰਦਾ ਹੈ, ਜਿਉਂ-ਜਿਉਂ ਉਹਦਾ ਆਕਾਰ ਵੱਧਦਾ ਹੈ, ਜਿਉਂ-ਜਿਉਂ ਵੱਡਾ ਹੋ ਜਾਂਦਾ ਹੈ, ਉਹਦੇ ਅੰਦਰ ਜਕੜਨ ਬਣ ਜਾਂਦੀ ਹੈ, ਉਹ ਕਠੋਰ ਹੋ ਜਾਂਦਾ ਹੈ। ਫਿਰ ਇੱਕ ਬੜੀ ਤੇਜ਼ ਹਨੇਰੀ ਆਉਂਦੀ ਹੈ ਤੇ ਉਹਨੂੰ ਜੜ੍ਹਾਂ ਤੋਂ ਪੁੱਟ ਕੇ ਸੁੱਟ ਜਾਂਦੀ ਹੈ।
ਕਦੇ ਉਹ ਨਿੱਕਾ ਜਿਹਾ ਪੌਦਾ ਸੀ, ਉਦੋਂ ਵੀ ਝੱਖੜ ਆਏ, ਉਦੋਂ ਜ਼ਿਆਦਾ ਵੱਡੀਆਂ ਹਨੇਰੀਆਂ ਆਈਆਂ, ਪਰ ਉਹ ਬਚ ਗਿਆ। ਅੱਜ ਤਾਂ ਸਗੋਂ ਉਹਦੀਆਂ ਜੜ੍ਹਾਂ ਅੱਗੇ ਨਾਲੋਂ ਵੀ ਡੂੰਘੀਆਂ ਸਨ, ਆਕਾਰ ਅੱਗੇ ਨਾਲੋਂ ਵੀ ਵੱਡਾ ਸੀ, ਵੱਡਾ ਹੋ ਗਿਆ ਸੀ, ਫੈਲ ਗਿਆ ਸੀ ਚਾਰ ਚੁਫੇਰੇ। ਪਰ ਅੱਜ ਹਨੇਰੀ ਦੇ ਸਾਹਮਣੇ ਉਹ ਟਿਕ ਨਹੀਂ ਸਕਿਆ ਤੇ ਝੱਖੜ ਨੇ ਉਹਨੂੰ ਜੜ੍ਹੋਂ ਜੜ੍ਹਾਂ ਤੋਂ ਪੁੱਟ ਕੇ ਜ਼ਮੀਨ ਤੇ ਪਟਕਾ ਕੇ ਸੁੱਟ ਦਿੱਤਾ। ਕਬੀਰ ਜੀ ਨੇ ਇਸ ਸੰਦਰਭ ਵਿੱਚ ਉਦਾਹਰਣ ਦਿੱਤੀ ਹੈ ਕਿ ਕਠੋਰਤਾ ਮਨੁੱਖ ਦੀਆਂ ਜੜ੍ਹਾਂ ਪੁੱਟ ਦਿੰਦੀ ਹੈ, ਕੋਮਲਤਾ ਜਿਹੜੀ ਅੰਦਰ ਨਰਮਾਈ ਹੈ ਜਿਹੜੀ ਜੀਵਨ 'ਚ, ਜਿਹਨੂੰ ਆਪਾਂ ਧੀਰਜ ਕਹਿ ਦਿੰਦੇ ਹਾਂ, ਨਰਮਾਈ ਕੋਮਲਤਾ ਧੀਰਜ ਵਿੱਚੋਂ ਪੈਦਾ ਹੁੰਦੀ ਹੈ, ਠਰਮੇ 'ਚੋਂ, ਟਿਕਾਅ 'ਚੋਂ। ਉਹ ਤੁਹਾਡੀਆਂ ਜੜ੍ਹਾਂ ਨੂੰ ਮਜ਼ਬੂਤ ਕਰਦੀ ਹੈ ਔਰ ਵੱਡੀਆਂ ਵੱਡੀਆਂ ਮੁਸ਼ਕਲਾਂ ਦੇ ਵਿੱਚ, ਝੱਖੜਾਂ ਦੇ ਵਿੱਚ, ਤੂਫਾਨਾਂ ਦੇ ਵਿੱਚ ਵੀ ਤੁਸੀਂ ਟਿਕੇ ਰਹਿੰਦੇ ਹੋ। ਜਿਉਂ-ਜਿਉਂ ਸਾਡੇ ਅੰਦਰ ਕਠੋਰਤਾ ਆ ਜਾਂਦੀ ਹੈ, ਕਠੋਰਤਾ ਆਉਂਦੀ ਹੈ ਈਗੋ ਚੋਂ, ਅਹੰਕਾਰ ਚੋਂ, ਮੈਂ ਕੋ ਜਾਂ ਮੈਂ ਕਿਉਂ ਇਸ ਤਰ੍ਹਾਂ ਕਰਾਂ। ਅਸੀਂ ਆਪਣੀ ਹੀ ਗੱਲ ਕਰਦੇ ਹਾਂ, ਅਸੀਂ ਇਹ ਨਹੀਂ ਵੇਂਹਦੇ ਵੀ ਮੁਸ਼ਕਲ ਚਾਰ ਚੁਫੇਰੇ ਜਿਹੜੀ ਉਹ ਮੇਰੀ ਹਉਮੈ ਤੋਂ ਕਿਤੇ ਵੱਡੀ ਹੈ, ਮੈਂ ਆਪਣੀ ਹਉ ਨਾਲ ਇਹਦੇ ਸਾਹਮਣੇ ਖਲੋ ਨਹੀਂ ਸਕਣਾ ਤੇ ਇਹਦੇ ਨਾਲ ਮੇਰਾ ਹੀ ਨੁਕਸਾਨ ਹੋ ਜਾਣਾ ਹੈ। ਪਰ ਅਸੀਂ ਆਪਣੀ ਹਉ ਦਾ ਝੰਡਾ ਚੁੱਕੀ ਰੱਖਦੇ ਹਾਂ, ਹਉ ਦਾ ਰੌਲਾ ਪਾਉਂਦੇ ਰਹਿੰਦੇ ਹਾਂ। ਉਹਨਾਂ ਝੱਖੜਾਂ ਦੀ ਤਾਬੇ ਰਹਿਣਾ, ਉਹਨਾਂ ਦੀ ਤਾਬ ਸਹਿਣਾ ਸਾਡੇ ਵੱਸ ਦੀ ਖੇਡ ਨਹੀਂ ਰਹਿ ਜਾਂਦੀ ਤੇ ਜੜ੍ਹਾਂ ਸਾਡੀਆਂ ਹੀ ਉਖੜਦੀਆਂ ਨੇ। ਹੰਕਾਰ ਕਠੋਰਤਾ, ਕਠੋਰਤਾ ਜਿਹੜੀ ਹੰਕਾਰ ਚੋਂ ਪੈਦਾ ਹੁੰਦੀ ਹੈ ਤੇ ਕੋਮਲਤਾ ਜਿਹੜੀ ਉਹ ਧੀਰਜ ਵਿੱਚੋਂ ਪੈਦਾ ਹੁੰਦੀ ਹੈ। ਧੀਰਜ ਬੜਾ ਵੱਡਾ ਗੁਣ ਹੈ, ਬੜੀ ਵੱਡੀ ਖੂਬੀ ਹੈ। ਗੁਰੂ ਅਰਜਨ ਸਾਹਿਬ ਜੀ ਦੇ ਵਾਕ ਆਪਾਂ ਬੜੀ ਵਾਰ ਪੜ੍ਹੇ ਨੇ, ਆਪਸ ਕਹੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਨੇਕ ਮਨੁੱਖ ਕਈ ਵਾਰ, ਧਰਮੀ ਮਨੁੱਖ ਕਈ ਵਾਰ ਸਚਿਆਰਾ ਹੈ, ਉਹ ਸਹੀ ਹੈ, ਪਰ ਸਹੀ ਹੋਣ ਦੇ ਬਾਵਜੂਦ ਵੀ ਉਹ ਨਿਮਰਤਾ ਦਾ ਪੱਲਾ ਨਹੀਂ ਛੱਡੇਗਾ। ਆਮ ਮਨੁੱਖ ਜਿਹੜਾ ਉਹ ਗਲਤ ਹੋਣ ਦੇ ਬਾਵਜੂਦ ਵੀ ਹਉ ਹਉਮੈ ਦੀ ਖੇਡ ਜ਼ਿਆਦੀ ਖੇਡੇਗਾ, ਮੈਂ ਕੁਝ ਹਾਂ, ਮੈਂ ਇਵੇਂ ਕਰ ਸਕਦਾ, ਹਾਲਾਂਕਿ ਉਹਨੂੰ ਪਤਾ ਹੈ ਅੰਦਰੋਂ ਮੈਂ ਖੋਖਲਾ ਤੇ ਗਲਤ ਹਾਂ, ਫਿਰ ਵੀ ਜਿੱਦ ਕਰਦਾ ਹੈ, ਹੱਠ ਕਰਦਾ ਹੈ, ਵਿਖਾਵਾ ਕਰਦਾ ਹੈ, ਹੁੰਦਾ ਤੇ ਕੁਝ ਵੀ ਨਹੀਂ। ਮਹਾਰਾਜ ਕਹਿੰਦੇ ਨੇ, ਕਹੋ ਕਬੀਰ ਛੂਛਾ ਘੱਟ ਬੋਲੇ ਭਰਿਆ ਹੋਏ ਸੋ ਕਬੋ ਨਾ ਡੋਲੇ। ਖਾਲੀ ਭਾਂਡਾ ਜ਼ਿਆਦਾ ਖੜਕੇਗਾ, ਭਰਿਆ ਹੋਇਆ ਸ਼ਾਂਤ ਰਹੇਗਾ, ਅਡੋਲ ਰਹੇਗਾ। ਖਾਲੀ ਭਾਂਡੇ ਰਿੜਦੇ ਵੀ ਫਿਰਦੇ ਨੇ, ਭਰੇ ਹੋਏ ਟਿਕੇ ਰਹਿੰਦੇ ਨੇ ਇੱਕ ਜਗ੍ਹਾ ਦੇ ਉੱਤੇ। ਟਿਕਾਊ ਭਰਨ ਦੇ ਵਿੱਚ ਹੈ, ਖਾਲੀਪਨ ਦੇ ਵਿੱਚ ਖੜਕਣ ਹੈ, ਸ਼ੋਰ ਹੈ, ਭਟਕਣਾ ਹੈ।
ਭਗਤ ਕਬੀਰ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਨੇ ਕਬੀਰ ਜੈਸੀ ਉਪਜੀ ਪੇੜ ਤੇ, ਜਿਹੋ ਜੀ ਕੋਮਲਤਾ ਇੱਕ ਨਿੱਕੇ ਜਿਹੇ ਬੂਟੇ ਵਿੱਚ, ਪੌਦੇ ਵਿੱਚ ਹੈ, ਜੋ ਤੈਸੀ ਨਿਭਹਿ ਉੜ, ਜੇ ਉਹ ਕੋਮਲਤਾ ਉਹਦੇ 'ਚ ਬਣੀ ਰਹੇ ਤੇ ਉਹ ਵੱਡੇ ਵੱਡੇ ਤੂਫਾਨਾਂ ਦੇ ਸਾਹਮਣੇ ਟਿਕਿਆ ਰਹੇਗਾ। ਹਵਾ ਦਾ ਵੇਗ ਆਇਆ, ਥੋੜ੍ਹਾ ਜਿਹਾ ਲਿਫ ਗਿਆ, ਫਿਰ ਆਪਣੀ ਅਵਸਥਾ 'ਚ ਵਾਪਸ ਆ ਗਿਆ। ਹਨੇਰੀ ਗੁਜ਼ਰ ਗਈ, ਉਹਨੇ ਫਿਰ ਸਿਰ ਚੁੱਕ ਲਿਆ। ਉਹਨੇ ਆਪਣਾ ਵਜੂਦ ਨਹੀਂ ਗਵਾਚਣ ਦਿੱਤਾ ਹਨੇਰੀ ਦੇ ਸਾਹਮਣੇ, ਝੱਖੜ ਦੇ ਸਾਹਮਣੇ। ਉਹਨੇ ਉਸ ਸਿਚੁਏਸ਼ਨ ਦੇ ਵਿੱਚ ਇਹ ਵੇਖ ਲਿਆ ਵੀ ਇੱਧਰ ਨੂੰ ਲਿਫਣਾ ਮੇਰਾ ਫਾਇਦੇਮੰਦ ਹੈ। ਉਹ ਹਵਾ ਦੇ ਰੁੱਖ ਵੱਲ ਨੂੰ ਨਹੀਂ ਲਿਫਦਾ, ਟੁੱਟ ਜਾਏਗਾ, ਦੂਜੇ ਪਾਸੇ ਨੂੰ ਲਿਫ ਜਾਂਦਾ ਹੈ। ਉਹਦਾ ਉਹਦਾ ਮਸਲਾ ਆਪਣਾ ਵਜੂਦ ਬਚਾਉਣ ਦਾ ਹੋਣਾ ਚਾਹੀਦਾ ਵੀ ਪਹਿਲੀ ਗੱਲ ਹੈ ਮੇਰਾ ਵਜੂਦ ਬਚਿਆ ਰਹੇ। ਝੱਖੜ ਤੇ ਰੋਜ਼ ਆਉਣਗੇ, ਹਨੇਰੀਆਂ ਤੇ ਰੋਜ਼ ਆਉਣਗੀਆਂ, ਪਰ ਮੈਂ ਹਰ ਇੱਕ ਝੱਖੜ ਦੇ ਸਾਹਮਣੇ ਅੜ ਕੇ ਆਪਣਾ ਵਜੂਦ ਗਵਾ ਲਵਾਂ, ਮੇਰੀ ਕੋਮਲਤਾ ਜਾਂਦੀ ਰਹੇ, ਮੇਰੀ ਹੋਂਦ ਹੀ ਖਤਮ ਹੋ ਜਾਏ, ਫਿਰ ਕੀ ਲਾਭ ਹੋਇਆ? ਪਹਿਲਾ ਮਸਲਾ ਹੈ ਮੇਰੀ ਹੋਂਦ ਕਿਵੇਂ ਬਚਦੀ ਹੈ। ਉਹ ਬਚੇਗੀ ਕੋਮਲਤਾ ਨਾਲ, ਧੀਰਜ ਨਾਲ, ਠਰਮੇ ਨਾਲ, ਸਹਿਜ ਨਾਲ। ਮੁਸ਼ਕਲ ਤੇ ਬਹੁਤ ਵੱਡੀ ਹੈ, ਸਮੱਸਿਆ ਤੇ ਬਹੁਤ ਗਹਿਰੀ ਹੈ, ਏਡਾ ਤੂਫਾਨ, ਐਡਾ ਝੱਖੜ ਹੈ। ਉਹ ਵੇਖ ਰਿਹਾ ਸਭ ਕੁਝ ਤੋੜ ਭੰਨ ਕੇ, ਪੁੱਟ ਕੇ ਇਹ ਝੱਖੜ ਸੁੱਟੀ ਜਾ ਰਿਹਾ। ਕਬੀਰ ਜੀ ਮਹਾਰਾਜ ਕਹਿੰਦੇ ਜੇ ਇੰਨੀ ਕੋਮਲਤਾ ਜੀਵਨ 'ਚ ਬਣੀ ਰਹੇ ਜਿੰਨੀ ਸਾਡੇ 'ਚ ਪਹਿਲਾਂ, ਜਿਵੇਂ ਉਸ ਨਿੱਕੇ ਜਿਹੇ ਪੌਦੇ 'ਚ ਹੁੰਦੀ ਹੈ, ਜੇ ਉਹ ਓੜਕ ਤੱਕ ਨਿਭ ਜਾਏ। ਹੀਰਾ ਕਿਸਕਾ ਬਾਪੁਰਾ ਪੁੱਜੈ ਨਾ ਰਤਨ ਕਰੋੜ। ਇੱਕ ਹੀਰਾ ਤੇ ਕੀ ਕਰੋੜਾਂ ਰਤਨ ਵੀ ਐਸੇ ਜੀਵਨ ਦੇ ਤੁਲ ਨਹੀਂ, ਉਹ ਜੀਵਨ ਕਰੋੜਾਂ ਰਤਨਾਂ ਤੋਂ ਵੀ ਕੀਮਤੀ ਹੈ। ਸਭ ਤੋਂ ਅਮੋਲਕ ਜੀਵਨ ਉਹ ਹੈ ਜਿਸ ਜੀਵਨ ਦੇ ਵਿੱਚ ਕੋਮਲਤਾ ਤੇ ਧੀਰਜ ਹੈ, ਟਿਕਾਊ ਹੈ, ਸਹਿਣਸ਼ੀਲਤਾ ਹੈ, ਜਰਨ ਦੀ ਸਮਰੱਥਾ ਹੈ, ਬਰਦਾਸ਼ਤ ਕਰਨ ਦਾ ਮਾਦਾ ਹੈ। ਇਹ ਚੀਜ਼ਾਂ ਜਿਹਦੇ ਜੀਵਨ ਵਿੱਚ ਨੇ, ਇਹ ਗੁਣ ਜਿਸ ਦੀ ਜ਼ਿੰਦਗੀ ਦਾ, ਜਿਸ ਦੀ ਹਯਾਤੀ ਦਾ ਹਿੱਸਾ ਬਣ ਗਏ ਨੇ। ਆਪਾਂ ਬਹੁਤ ਸਾਰੀਆਂ ਉਦਾਹਰਨਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜੀਵਨ ਆਪਾਂ ਕਈ ਵਾਰ ਇਹ ਉਦਾਹਰਨਾਂ ਪੜ੍ਹੀਆਂ ਨੇ। ਮਹਾਰਾਜ ਨੂੰ ਵੀ ਮੰਦਾ ਚੰਗਾ ਬੋਲਣ ਵਾਲੇ ਬਹੁਤ ਮਿਲੇ। ਮਹਾਰਾਜ ਦਾ ਸੁਭਾਅ ਉਹਨਾਂ 'ਚ ਉਲਝਣਾ ਨਹੀਂ, ਉਹ ਇਹੋ ਜਿਹੇ ਲੋਕਾਂ 'ਚ ਰਹਿ ਕੇ ਵੀ ਨਿਰਲੇਪ ਹੋਣਾ। ਜਪਜੀ ਸਾਹਿਬ ਜੀ ਦਾ ਆਪ ਅਗਰ ਪਾਠ ਕਰਦੇ ਹੋ ਤਾਂ ਤਿੰਨ ਪੌੜੀਆਂ ਇਕੱਠੀਆਂ ਆਉਂਦੀਆਂ ਨੇ। ਪਹਿਲੀ ਹੈ ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਦੂਜੀ ਪੌੜੀ ਹੈ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜ਼ੋਰ, ਅਸੰਖ ਗਲਵਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ।
ਫਿਰ ਇਸ ਤੋਂ ਅੱਗੇ ਤੀਜੀ ਪੌੜੀ ਦੇ ਵਿੱਚ ਅਸੰਖ ਨਾਮ ਅਸੰਖ ਥਾਮ ਅਗੰਮ ਅਗੰਮ ਅਸੰਖ ਲੋ, ਤਿੰਨ ਪੌੜੀਆਂ ਇਕੱਠੀਆਂ ਨੇ। ਅਸੰਖ ਸ਼ਬਦ ਮਹਾਰਾਜ ਨੇ ਬੜੀ ਵਾਰ ਵਰਤਿਆ ਇਹਨਾਂ ਤਿੰਨਾਂ ਪੌੜੀਆਂ 'ਚ। ਪਹਿਲੀ ਪੌੜੀ ਵਿੱਚ ਸਾਤਵਿਕ ਗੁਣਾਂ ਵਾਲਿਆਂ ਦਾ ਜ਼ਿਕਰ ਕੀਤਾ ਹੈ ਵੀ ਬਹੁਤ ਸਾਰੇ ਨੇ, ਉਹ ਜਪ ਤਪ ਕਰਦੇ ਨੇ, ਕੋਈ ਕੁਝ ਕਰਦਾ ਹੈ, ਕੋਈ ਕੁਝ ਕਰਦਾ ਹੈ, ਕਰਮਕਾਂਡੀ ਨੇ, ਹਰ ਤਰ੍ਹਾਂ ਦੇ ਲੋਕ ਇਸ ਧਰਤੀ ਤੇ ਮੌਜੂਦ ਨੇ। ਦੂਜੀ ਪੌੜੀ ਵਿੱਚ ਅਸੰਖ ਵਾਲੀ ਵਿੱਚ ਮਹਾਰਾਜ ਨੇ ਇਸ ਗੱਲ ਦਾ ਪ੍ਰਗਟਾਅ ਕੀਤਾ, ਮੰਦੇ ਅਮਲ ਕਰਨ ਵਾਲੇ ਵੀ ਬਹੁਤ ਸਾਰੇ ਲੋਕ ਧਰਤੀ ਤੇ ਮੌਜੂਦ ਨੇ। ਕੋਈ ਚੋਰ ਹੈ, ਕੋਈ ਠੱਗ ਹੈ, ਕੋਈ ਕਾਤਲ ਹੈ, ਕੋਈ ਬੇਈਮਾਨ ਹੈ, ਕੋਈ ਪਰਾਇਆ ਹੱਕ ਖਾਂਦਾ ਹੈ, ਕੋਈ ਕੁਝ ਕਰਦਾ ਹੈ, ਕੋਈ ਕੁਝ ਕਰਦਾ ਹੈ। ਤੀਜੀ ਵਿੱਚ ਕਿਹਾ ਵੀ ਅਲੱਗ-ਅਲੱਗ ਚੀਜ਼ ਦੀਆਂ ਅਲੱਗ-ਅਲੱਗ ਪਛਾਣਾਂ ਨੇ, ਕੋਈ ਇੱਕ ਰੰਗ ਨਹੀਂ, ਕੋਈ ਇੱਕ ਨਾਂ ਨਹੀਂ, ਕੋਈ ਇੱਕ ਆਕਾਰ ਨਹੀਂ, ਬੇਅੰਤ ਤਰ੍ਹਾਂ ਦਾ ਪਸਾਰਾ ਹੈ। ਪਰ ਇਹ ਤਿੰਨ ਪੌੜੀਆਂ ਵਿੱਚ ਮਹਾਰਾਜ ਨੇ ਸੁਨੇਹਾ ਕੀ ਦਿੱਤਾ, ਇਹ ਸਮਝਣ ਦੀ, ਵਿਚਾਰਨ ਦੀ ਜ਼ਰੂਰਤ ਹੈ। ਸੁਨੇਹਾ ਇਹ ਦਿੱਤਾ ਹੈ ਵੀ ਜਿਸ ਜਗਤ ਪਸਾਰੇ ਦੇ ਵਿੱਚ ਤੂੰ ਆਇਆ ਹੈ, ਇੱਕ ਪਛਾਣ ਲੈ ਕੇ ਤੂੰ ਚੱਲਣਾ ਹੈ, ਇੱਕ ਜੀਵਨ ਜੀਣਾ ਹੈ ਤੂੰ, ਉੱਥੇ ਇਹ ਸਾਰਾ ਕੁਝ ਹੀ ਅਵੇਲੇਬਲ ਹੈ, ਸਾਰੇ ਰਸਤੇ ਹੀ ਤੇਰੇ ਲਈ ਖੁੱਲ੍ਹੇ ਨੇ। ਤੂੰ ਕਰਮਕਾਂਡੀ ਵੀ ਬਣ ਸਕਦਾ ਹੈ, ਪਾਪੀ, ਚੋਰ, ਠੱਗ, ਕਾਤਲ, ਬੇਈਮਾਨ, ਪਰਾਇਆ ਹੱਕ ਖਾਣ ਵਾਲਾ ਵੀ ਬਣ ਸਕਦਾ ਹੈ। ਅਨੰਤ ਤਰ੍ਹਾਂ ਦੀਆਂ ਪਛਾਣਾਂ ਨੇ ਇੱਥੇ, ਤੇਰੀ ਹੋਂ ਕੋਈ ਅਰਥ ਨਹੀਂ ਰੱਖਦੀ। ਇਸ ਵਾਸਤੇ ਸਾਨੂੰ ਦੱਸਿਆ ਗਿਆ ਹੈ ਜਿਸ ਜਗਤ ਜਲੰਦੇ ਵਿੱਚ ਅਸੀਂ ਹਾਂ, ਉੱਥੇ ਇਹ ਸਾਰਾ ਕੁਝ ਹੀ ਅਵੇਲੇਬਲ ਹੈ। ਇਹ ਸਾਰੇ ਕੁਝ ਵਿੱਚ ਤੂੰ ਆਪਣੀ ਇੱਕ ਪਛਾਣ ਵੀ ਰੱਖਣੀ ਹੈ, ਹਉ ਤੋਂ ਵੀ ਬਚਣਾ ਹੈ, ਆਪਣਾ ਵਜੂਦ ਵੀ ਬਚਾ ਕੇ ਰੱਖਣਾ ਹੈ। ਇੰਨਾ ਕੁਝ ਤੇਰੇ ਚਾਰ ਚੁਫੇਰੇ ਹੋਏਗਾ। ਨਾ ਇੱਥੇ ਚੋਰੀਆਂ ਦੀ ਘਾਟ ਹੈ, ਨਾ ਠੱਗੀਆਂ ਦੀ ਘਾਟ ਹੈ, ਨਾ ਬੇਈਮਾਨੀਆਂ ਦੇ ਮੌਕਿਆਂ ਦੀ ਘਾਟ ਹੈ, ਨਾ ਪਾਪ ਕਰਨ ਦੇ ਮੌਕੇ ਕਿਤੇ ਦੁਰਲੱਭ ਨੇ, ਆਮ ਹੀ ਨੇ। ਬੜੇ ਕਰਮਕਾਂਡੀ ਨੇ, ਬੜੇ ਵਿਖਾਵੇਬਾਜ਼ ਨੇ, ਬੜੇ ਤਰ੍ਹਾਂ ਦਾ ਸੰਸਾਰ ਦੇ ਅੰਦਰ ਪਸਾਰਾ ਹੈ। ਤੂੰ ਇਹਨਾਂ ਸਾਰੀਆਂ ਚੀਜ਼ਾਂ 'ਚ ਆਪਣੀ ਹੋਂਦ ਨੂੰ ਬਚਾ ਕੇ ਰੱਖਣਾ ਹੈ ਤੇ ਸਰਬ ਸਮਰੱਥ ਪਰਮੇਸ਼ਰ ਦੇ ਹੁਕਮ ਵਿੱਚ ਜੀਣ ਦਾ ਯਤਨ ਕਰਨਾ ਹੈ। ਭਟਕਣਾ ਨਹੀਂ ਇਹਨਾਂ ਚੀਜ਼ਾਂ ਨੂੰ ਵੇਖ ਕੇ। ਇਹ ਹੈ ਨੇ ਇੱਥੇ ਤੇਰੇ ਸਾਹਮਣੇ ਦੱਸਿਆ ਸਾਨੂੰ ਵੀ ਤੂੰ ਐਵੇਂ ਹੈਰਾਨ ਹੋਵੇਂ ਵੀ ਅੱਛਾ ਆਹ ਚੀਜ਼ ਵੀ ਮੈਂ ਟਰਾਈ ਕਰਕੇ ਵੇਖਦਾ। ਮਹਾਰਾਜ ਕਹਿੰਦੇ ਕੋਈ ਲੋੜ ਨਹੀਂ, ਤੈਨੂੰ ਦੱਸ ਦਿੱਤਾ ਗਿਆ। ਉੱਥੇ ਵੀ ਸਤਿਗੁਰੂ ਮਹਾਰਾਜ ਨੇ ਮੁੱਖ ਚੀਜ਼ ਸਾਡੀ ਸਾਡੇ ਵਜੂਦ ਨੂੰ ਰੱਖਿਆ, ਤੂੰ ਆਪਣੇ ਆਪ ਨੂੰ ਕਿਵੇਂ ਬਚਾ ਕੇ ਰੱਖਣਾ, ਉਹਦੇ ਹੁਕਮ ਤੇ ਉਹਦੀ ਰਜ਼ਾ ਦੇ ਮਾਰਗ ਦੇ ਉੱਤੇ ਕਿਵੇਂ ਤੁਰਨਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਵੀ ਤੂੰ ਤਿਆਗਣਾ, ਅਣਡਿੱਠ ਕਰਨਾ।
ਕਬੀਰ ਜੀ ਮਹਾਰਾਜ ਅਗਲੇਰੇ ਸ਼ਲੋਕ ਵਿੱਚ ਕਹਿੰਦੇ ਨੇ, ਕਬੀਰਾ ਏਕ ਅਚੰਭਉ ਦੇਖਿਓ। ਕਹਿੰਦੇ ਮੈਂ ਇੱਕ ਹੈਰਾਨੀ ਦਾ ਵਰਤਾਰਾ ਵੇਖਿਆ, ਬੜੀ ਹੈਰਾਨੀ ਦੀ ਖੇਡ ਵੇਖੀ ਹੈ। ਹੀਰਾ ਹਾਟ ਵਿਕਾਏ, ਕੀਮਤੀ ਹੀਰਾ ਜਿਹੜਾ ਉਹ ਥਾਂ ਥਾਂ ਤੇ ਹੱਟੀਆਂ ਤੇ ਵਿਕਦਾ ਫਿਰਦਾ ਹੈ। ਨਾ ਵੇਚਣ ਵਾਲੇ ਨੂੰ ਉਹਦੀ ਕੀਮਤ ਦਾ ਪਤਾ ਹੈ, ਨਾ ਖਰੀਦਣ ਵਾਲੇ ਨੂੰ ਪਤਾ ਹੈ। ਉਹਨੂੰ ਫੜਾ ਦਿੰਦਾ ਹੈ, ਉਹਨੂੰ ਸਸਤੇ ਭਾਅ ਦੂਜੇ ਨੂੰ ਵੇਚ ਦਿੰਦਾ, ਦੂਜਾ ਤੀਜੇ ਨੂੰ ਵੇਚ ਦਿੰਦਾ, ਤੀਜਾ ਚੌਥੇ ਨੂੰ ਵੇਚ ਦਿੰਦਾ। ਉਹ ਜਿਹਦੇ ਕੋਲ ਉਹਨੂੰ ਪੁੱਛਦਾ ਫਿਰਦਾ, ਤੂੰ ਇੰਨੇ ਕੁ ਪੈਸੇ ਦੇ ਦੇ, ਚੱਲ ਲੈ ਜਾ। ਜਿਵੇਂ ਹਰ ਕੋਈ ਉਹਨੂੰ ਮਗਰੋਂ ਲਾਹ ਰਿਹਾ ਹੋਵੇ ਵੀ ਮੈਂ ਇਹ ਕੀ ਕਰਨਾ, ਜਿਹੜੇ ਦੋ ਆਨੇ ਮਿਲਣਗੇ, ਦੋ ਪੈਸੇ ਮਿਲਣਗੇ, ਉਹੀ ਭਲੇ। ਕਹਿੰਦੇ ਨੇ ਉਹ ਬਾਜ਼ਾਰ ਦੇ ਵਿੱਚ ਉਹਨੂੰ ਹਰ ਕੋਈ ਖਰੀਦੀ ਜਾ ਰਿਹਾ ਤੇ ਹਰ ਕੋਈ ਵੇਚੀ ਜਾ ਰਿਹਾ। ਉਹ ਹੱਟੀ ਹੱਟੀ ਤੇ ਵਿਕਦਾ ਹੈ, ਹਰ ਇੱਕ ਬੰਦੇ ਦੇ ਹੱਥ 'ਚ ਆਈ ਜਾਂਦਾ ਹੈ, ਪਰ ਕੋਈ ਵੀ ਉਹਨੂੰ ਰੱਖਣ ਲਈ ਰਾਜ਼ੀ ਨਹੀਂ, ਕੋਈ ਵੀ ਉਹਦੀ ਪਛਾਣ ਨਹੀਂ ਕਰ ਪਾ ਰਿਹਾ। ਉਹ ਅੱਗੇ ਠੇਲ ਦਿੰਦਾ ਹੈ, ਸਸਤੇ ਭਾਅ ਖਰੀਦ ਲੈਂਦਾ ਹੈ, ਕੋਈ ਇੱਕ ਪੈਸਾ ਵੱਧ ਦਿੰਦਾ ਉਹਨੂੰ ਦੇ ਦਿੰਦਾ ਹੈ, ਦੂਜਾ ਤੀਜੇ, ਤੀਜੇ ਚੌਥੇ, ਉਹ ਹੱਥਾਂ ਦੇ ਵਿੱਚ ਐਵੇਂ ਵਿਕਦਾ ਫਿਰਦਾ ਹੈ, ਕਿਉਂਕਿ ਉਹਨਾਂ ਸਾਰਿਆਂ ਵਿੱਚ ਜੌਹਰੀ ਕੋਈ ਨਹੀਂ। ਜੌਹਰੀ ਨੂੰ ਹੀਰੇ ਦੀ ਪਰਖ ਹੁੰਦੀ ਹੈ ਨਾ। ਉਹਨਾਂ ਨੂੰ ਲੱਗਦਾ ਕੱਚ ਦੀ ਚਮਕਣੀ ਜਿਹੀ ਇੱਕ ਛੋਟਾ ਜਿਹਾ ਮੋਤੀ ਹੈ, ਕੋਈ ਚੀਜ਼ ਹੈ, ਮੈਂ ਕੀ ਕਰਨਾ ਹੈ, ਜਿਹੜੇ ਦੋ ਪੈਸੇ ਮਿਲਣਗੇ ਉਹੀ ਸਹੀ। ਉਹ ਸਾਰੇ ਦੇ ਸਾਰੇ ਉਹਦੀ ਕੀਮਤ ਨਹੀਂ ਸਮਝ ਰਹੇ, ਇਸ ਕਰਕੇ ਕਿਸੇ ਨੂੰ ਉਹਦੀ ਕਦਰ ਨਹੀਂ। ਯਾਦ ਰਹੇ, ਕਦਰ ਉਹ ਕਰਦਾ ਜਿਹਨੂੰ ਕੀਮਤ ਦੀ ਸਮਝ ਹੋਵੇ। ਜਦੋਂ ਕਿਸੇ ਚੀਜ਼ ਦੀ ਸਾਨੂੰ ਕੀਮਤ ਦਾ ਅੰਦਾਜ਼ਾ ਹੁੰਦਾ ਹੈ ਨਾ, ਅਸੀਂ ਉਹਦੀ ਕਦਰ ਕਰਨੀ ਸ਼ੁਰੂ ਕਰ ਦਿੰਦੇ। ਤੁਸੀਂ ਵੇਖੋਗੇ ਮਹਿੰਗੀ ਚੀਜ਼ ਤੇ ਸਸਤੀ ਚੀਜ਼ ਵਿੱਚ ਰੱਖ ਰਖਾਅ ਵਿੱਚ ਆਪਾਂ ਕਿੰਨਾ ਫਰਕ ਹੁੰਦਾ ਹੈ। ਜਿੰਨੀ ਕੀਮ ਕੀਮਤੀ ਚੀਜ਼ ਹੈ, ਪਤਾ ਹੈ ਇੰਨੀ ਮਹਿੰਗੀ ਆਈ ਹੈ, ਉਨੀ ਉਹਦੀ ਕਦਰ ਕਰਾਂਗੇ, ਸਾਂਭਾਂਗੇ, ਸੰਭਾਲ ਕਰਾਂਗੇ, ਬਚਾ ਕੇ ਰੱਖਾਂਗੇ, ਸੇਫ ਰੱਖਾਂਗੇ। ਜਿੰਨੀ ਕੁ ਸਸਤੀ ਚੀਜ਼ ਹੋਵੇ, ਸਾਨੂੰ ਪਤਾ ਵੀ ਬਹੁਤੀ ਕੀਮਤ ਨਹੀਂ ਰੱਖਦੀ, ਉਨੀ ਕੁ ਉਹਦੇ ਪ੍ਰਤੀ ਬੇਫਿਕਰੀ ਹੋ ਜਾਂਦੀ ਹੈ, ਲਾਪਰਵਾਹੀ ਹੋ ਜਾਂਦੀ, ਕੋਈ ਨਹੀਂ, ਟੁੱਟ ਵੀ ਗਈ ਤੇ ਐਡੀ ਕਿਹੜੀ ਮਹਿੰਗੀ ਹੈ, ਕੋਈ ਚੁੱਕ ਵੀ ਲਗਿਆ ਤੇ ਕੀ ਫਰਕ ਪੈਂਦਾ। ਜਿਸ ਵਸਤੂ ਦੀ ਸਾਨੂੰ ਕੀਮਤ ਨਹੀਂ ਪਤਾ, ਉਹਦੀ ਕਦਰ ਵੀ ਨਹੀਂ ਕਰਾਂਗੇ। ਹੀਰਾ ਕੀ ਹੈ? ਜੀਵਨ। ਮਨੁੱਖਾ ਜੀਵਨ ਨੂੰ ਭਗਤ ਕਬੀਰ ਜੀ ਮਹਾਰਾਜ ਨੇ ਹੀਰਾ ਕਿਹਾ। ਕਹਿੰਦੇ ਅਸੀਂ ਕਬੀਰ ਜੀ ਕਹਿੰਦੇ ਮੈਂ ਸੰਸਾਰ ਦੇ ਵਿੱਚ ਇਹ ਅਜੀਬ ਖੇਡ ਵੇਖੀ ਹੈ, ਜੀਵਨ ਰੂਪ ਹੀਰਾ ਹਰ ਹੱਟੀ ਤੇ ਵਿਕੀ ਜਾਂਦਾ ਹੈ। ਜੇ ਕਿਸੇ ਚੀਜ਼ ਦੀ ਕੀਮਤ ਨਹੀਂ ਸਮਝੀ ਜਾ ਰਹੀ ਇਨਸਾਨਾਂ ਵੱਲੋਂ, ਤਾਂ ਉਹ ਆਪਣੇ ਜੀਵਨ ਦੀ ਨਹੀਂ ਸਮਝੀ ਜਾ ਰਹੀ।
ਕਦੇ ਇਹ ਕਾਮ ਦੀ ਤੱਕੜੀ 'ਚ ਤੁਲਦਾ ਹੈ, ਕਦੇ ਕ੍ਰੋਧ ਦੀ ਹੱਟੀ ਤੇ ਵਿਕਦਾ ਹੈ, ਕਦੇ ਈਰਖਾ ਦੀ ਅੱਗ 'ਚ ਸੜਦਾ ਹੈ, ਕਦੇ ਲੋਭ ਮੋਹ ਦੇ ਵਿੱਚ ਖਚਤ ਹੁੰਦਾ ਹੈ, ਕਦੇ ਵੈਰ ਵਿਰੋਧ, ਨਫ਼ਰਤ, ਦਵੈਸ਼, ਭੇਦ ਭਾਵ, ਈਰਖਾ, ਬੜੀਆਂ ਹੀ ਹੱਟੀਆਂ ਨੇ ਜਿਨ੍ਹਾਂ ਤੇ ਕੀਮਤੀ ਜੀਵਨ ਰੁਲਦਾ ਪਿਆ, ਅਜਾਈਂ ਜਾ ਰਿਹਾ। ਬੰਦਾ ਇਹਦੀ ਕੀਮਤ ਨਹੀਂ ਸਮਝ ਰਿਹਾ, ਉਹ ਹਉਮੈ ਦੀ ਕੀਮਤ ਸਮਝ ਰਿਹਾ ਹੈ, ਮੋਹ ਦੀ ਸਮਝ ਰਿਹਾ ਹੈ, ਹੰਕਾਰ ਦੀ ਸਮਝ ਰਿਹਾ ਹੈ, ਈਰਖਾ ਨੂੰ ਪ੍ਰਾਇਓਰਟੀ ਦੇ ਰਿਹਾ ਹੈ, ਭੇਦ ਭਾਵ ਤੇ ਨਫ਼ਰਤ ਨੂੰ ਦਰਜਾ ਦੇ ਰਿਹਾ ਹੈ, ਪਦਾਰਥ ਨੂੰ ਦਰਜਾ ਦੇ ਰਿਹਾ ਹੈ, ਜੀਵਨ ਦਾ ਕੋਈ ਦਰਜਾ ਹੀ ਨਹੀਂ ਰੱਖ ਰਿਹਾ। ਸਭ ਤੋਂ ਸਸਤੀ ਚੀਜ਼ ਬੰਦੇ ਦੀ ਜ਼ਿੰਦਗੀ, ਸਭ ਤੋਂ ਸਸਤੀ ਚੀਜ਼ ਉਹਦੀ ਦ੍ਰਿਸ਼ਟੀ ਵਿੱਚ ਉਹਦਾ ਜੀਵਨ ਹੈ। ਇਸ ਕਰਕੇ ਉਹ ਚੀਜ਼ਾਂ ਬਚਾਉਂਦਾ ਹੈ ਤੇ ਜੀਵਨ ਤਬਾਹ ਕਰਦਾ ਹੈ। ਲੋਭ ਦੀ ਭੇਟ ਚਾੜ੍ਹ ਦਿੰਦਾ। ਇਹਦਾ ਲੋਭ ਵੱਡਾ ਹੋਇਆ ਨਾ, ਜਿਹਦੀ ਭੇਟਾ ਤੂੰ ਸਰੀਰ ਧਰ ਰਿਹਾ, ਜੀਵਨ ਧਰ ਰਿਹਾ। ਵੈਰ ਵਿਰੋਧ, ਈਰਖਾ, ਦਵੈਸ਼, ਨਫ਼ਰਤ, ਭੇਦ ਭਾਵ, ਕਿੰਨਾ ਕੁਝ ਬੰਦਾ ਜੰਜਾਲ ਜਿਹਦੀ ਭੇਟਾ ਖੋਰੇ ਕਿੰਨੇ ਹੀ ਜੀਵਨ ਚੜ੍ਹ ਜਾਂਦੇ ਨੇ। ਕਿੰਨਾ ਕੀਮਤੀ ਵਕਤ ਇਹਨਾਂ ਚੀਜ਼ਾਂ ਵਿੱਚ ਬੰਦਾ ਗਵਾਉਂਦਾ ਹੈ। ਇਹ ਕੂੜਾ ਚੁੱਕਦਾ ਹੈ, ਗੰਦਗੀ ਢੋਂਦਾ ਹੈ, ਭਾਰ ਲੱਦਦਾ ਹੈ ਆਪਣੇ ਉੱਤੇ। ਇਹਦਾ ਮਤਲਬ ਹੈ, ਕਬੀਰ ਜੀ ਮਹਾਰਾਜ ਕਹਿੰਦੇ ਨੇ, ਏਕ ਅਚੰਭੋ ਦੇਖਿਆ ਦੇਖਿਓ ਹੀਰਾ ਹਾਟ ਵਿਕਾਏ, ਬਨਜਨਹਾਰੇ ਬਾਹਰਾ ਕੌਡੀ ਬਦਲੇ ਜਾਏ। ਕਹਿੰਦੇ ਅਸਲ 'ਚ ਇਹਨਾਂ 'ਚ ਕੋਈ ਜੌਹਰੀ ਨਹੀਂ, ਸਭ ਨੇ ਅੱਖਾਂ ਮੀਟੀਆਂ ਹੋਈਆਂ ਨੇ। ਹੈਰਾਨੀ ਦੀ ਗੱਲ ਇਹ ਹੈ ਵੀ ਇਹ ਥਾਂ ਥਾਂ ਵਿਕਦਾ ਹੈ ਜੀਵਨ, ਇਹਦਾ ਕੌਡੀ ਮੁੱਲ ਨਹੀਂ ਛੱਡਿਆ ਬੰਦੇ ਨੇ। ਇਹਨੂੰ ਮਹਾਰਾਜ ਨੇ ਬਾਣੀ ਵਿੱਚ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਇਸ ਤਰ੍ਹਾਂ ਵੀ ਲਿਖਿਆ। ਮਾਰਗ ਮੋਤੀ ਬੀਥਰੇ ਜਗਤ ਉਲੰਘੇ ਜਾਏ, ਜੋਤ ਬਿਨਾ ਜਗਦੀਸ਼ ਕੀ। ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਬੜੇ ਅਹਿਮ ਪੱਖਾਂ ਤੇ ਗੁਰਮਤਿ ਨੇ ਇਸ ਤਰ੍ਹਾਂ ਦੇ ਵਿਚਾਰ ਜੀਵਨ ਦੇ ਪ੍ਰਤੀ ਦਿੱਤੇ। ਅਗਲੇਰੇ ਸ਼ਲੋਕ ਵਿੱਚ ਫਰਮਾਉਂਦੇ ਨੇ, ਕਬੀਰਾ ਜਹਾਂ ਗਿਆਨ ਤਹ ਧਰਮ ਹੈ। ਇਹ ਸ਼ਲੋਕ ਆਪਾਂ ਬੜੀ ਵਾਰ ਪੜ੍ਹਦੇ ਹਾਂ। ਜਹਾਂ ਝੂਠ ਤਹ ਪਾਪ। ਜਿੱਥੇ ਗਿਆਨ ਹੈ ਉੱਥੇ ਧਰਮ ਹੈ। ਧਰਮ ਦਾ ਅਰਥ ਹੁੰਦਾ ਹੈ ਫਰਜ਼, ਗਿਆਨ ਦਾ ਅਰਥ ਹੁੰਦਾ ਹੈ ਸੋਝੀ। ਇਸ ਸ਼ਲੋਕ ਦਾ ਸੰਬੰਧ ਪਹਿਲੇ ਸ਼ਲੋਕ ਨਾਲ ਹੈ ਜਿਹੜਾ ਆਪਾਂ ਹੁਣ ਪੜ੍ਹਿਆ। ਜੇ ਜੀਵਨ ਦੇ ਪ੍ਰਤੀ ਗਿਆਨ ਹੋਏਗਾ, ਸਮਝ ਹੋਏਗੀ, ਅਵੇਅਰਨੈਸ ਹੋਏਗੀ ਵੀ ਲਾਈਫ, ਜੀਵਨ ਸਭ ਤੋਂ ਅਵਲ ਹੈ, ਇਹਦਾ ਦਰਜਾ ਪਹਿਲਾ ਹੈ, ਇਹ ਕੀਮਤੀ ਹੈ, ਫਿਰ ਜੀਵਨ ਦੇ ਪ੍ਰਤੀ ਅਸੀਂ ਆਪਣੇ ਫਰਜ਼ ਵੀ ਪੂਰੇ ਕਰਾਂਗੇ। ਹੁਣ ਤਾਂ ਅਸੀਂ ਜੀਵਨ ਤੋਂ ਭੱਜੇ ਹਾਂ, ਬਾਕੀ ਚੀਜ਼ਾਂ ਨਾਲ ਜੁੜੇ ਹੋਏ ਹਾਂ।
ਜਿੱਥੇ ਗਿਆਨ ਹੈ ਉੱਥੇ ਧਰਮ ਹੈ। ਇਹਦਾ ਭਾਵ ਇਹ ਵੀ ਵੀ ਸਮਝ ਹੈ ਤੇ ਧਰਮ ਹੈ, ਜੇ ਸਮਝ ਨਹੀਂ ਤੇ ਬੇਅਕਲਾਂ ਦਾ ਕੋਈ ਧਰਮ ਨਹੀਂ ਹੁੰਦਾ। ਯਾਦ ਰੱਖਣਾ, ਬੇਅਕਲੀ ਦਾ ਕੋਈ ਧਰਮ ਨਹੀਂ। ਅੱਜ ਬੇਅਕਲੀ ਨੂੰ ਅਸੀਂ ਧਰਮ ਮੰਨੀ ਮੰਨਣ ਦੇ ਉੱਤੇ ਬਜਿੱਦ ਹੋਏ ਪਏ ਹਾਂ। ਜਿੰਨਾ ਕੋਈ ਮੂਰਖਤਾਈ ਦੀ ਹਰਕਤ ਕਰੇਗਾ ਅਸੀਂ ਕਹਾਂਗੇ ਜੀ ਵਾਹ ਵਾਹ, ਇਹ ਤਾਂ ਪਹੁੰਚਿਆ ਬੰਦਾ ਰੱਬ ਤੱਕ। ਜਿੰਨੇ ਦੁਨੀਆ ਦੇ ਬੇਅਕਲ ਨੇ ਸਭ ਐਸਟੈਬਲਿਸ਼ ਹੋ ਗਏ ਧਰਮ ਦੇ ਖੇਤਰ ਵਿੱਚ। ਚੇਤੇ 'ਚ ਰੱਖੀਏ, ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਜਿੱਥੇ ਗਿਆਨ ਸਮਝ ਹੈ, ਵਿਵੇਕ ਹੈ ਜਿੱਥੇ, ਉੱਥੇ ਧਰਮ ਹੈ। ਹੈਰਾਨੀ ਨਹੀਂ ਹੁੰਦੀ ਤੁਹਾਨੂੰ, ਜਿੰਨੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਨੇ ਧਰਮ ਦੇ ਨਾਂ ਤੇ ਹੋ ਰਹੀਆਂ। ਕੋਈ ਸਿਰ ਖੋਲੀ ਖੜਾ ਹੈ, ਕੋਈ ਜਟਾਵਾਂ ਵਧਾਈ ਖੜਾ ਹੈ, ਕੋਈ ਭੁੱਖਾ ਬੈਠਾ ਹੈ, ਕੋਈ ਨੰਗਾ ਬੈਠਾ ਹੈ, ਕੋਈ ਚਿਲਮਾ ਫੂਕੀ ਜਾਂਦਾ ਹੈ, ਕੋਈ ਹੁੱਕੇ ਪੀਤੀ ਜਾਂਦਾ ਹੈ, ਕੋਈ ਪੈਰਾਂ ਨੂੰ ਮੱਥੇ ਟਿਕਾਈ ਜਾਂਦਾ, ਕੋਈ ਗੁਰੂ ਅਖਵਾਈ ਜਾਂਦਾ, ਕੋਈ ਕੁਝ ਕਰੀ ਜਾਂਦਾ ਤੇ ਦੁਨੀਆ ਮਗਰ, ਅੱਧੀ ਉਹਦੇ ਮਗਰ, ਅੱਧੀ ਉਹਦੇ ਮਗਰ। ਲੋਕਾਂ ਨੂੰ ਤਾਂ ਬਹਾਨਾ ਚਾਹੀਦਾ ਮਨੋਰੰਜਨ ਦਾ, ਪਹੁੰਚ ਜਾਂਦੇ ਨੇ। ਇੰਨਾ ਵੱਡਾ ਸੰਸਾਰ, ਇੰਨੀ ਗਿਣਤੀ ਹੈ, ਚਾਰ ਤਾਂ ਬੰਦੇ ਮਗਰ ਲੱਗਣਗੇ ਹੀ, ਤੇ ਇੰਨੇ ਕੀ ਚਾਹੀਦੇ ਹੁੰਦੇ ਨੇ ਉਹਨਾਂ ਨੂੰ, ਕੰਮ ਚੱਲਦਾ ਰਹੇ। ਔਰ ਤੁਸੀਂ ਕਿਸੇ ਨਾਲ ਗੱਲ ਕਰੋ, ਕੋਈ ਮੰਨਣ ਲਈ ਰਾਜ਼ੀ, ਉਹ ਹਰ ਬੰਦਾ ਕਹਿੰਦਾ ਤੁਹਾਨੂੰ ਕੀ ਪਤਾ ਇਹ ਬਹੁਤ ਪਹੁੰਚੀ ਚੀਜ਼ ਹੈ। ਮੈਂ ਜਦੋਂ ਦਾ ਇਹਨੂੰ ਮੱਥਾ ਟੇਕਿਆ ਸਾਡਾ ਕੱਚੇ ਤੋਂ ਪੱਕਾ ਘਰ ਬਣ ਗਿਆ। ਅੱਛਾ, ਜਿਨ੍ਹਾਂ ਨੇ ਟੇਕੇ ਨਹੀਂ ਉਹਨਾਂ ਦੇ ਪੱਕੇ ਕਿਵੇਂ ਬਣ ਗਏ? ਜਦੋਂ ਦਾ ਮੈਂ ਇੱਥੇ ਆਇਆ ਮੇਰੇ ਘਰ ਔਲਾਦ ਹੋ ਗਈ। ਗਿਆਨੀ ਦਿੱਤ ਸਿੰਘ ਜੀ ਦਾ ਮੈਨੂੰ ਇੱਕ ਵਾਕ ਚੇਤੇ ਆਉਂਦਾ ਹੈ। ਉਹਨਾਂ ਨੇ ਇਸੇ ਤਰ੍ਹਾਂ ਹੀ ਇੱਕ ਮਨੁੱਖ ਨੂੰ ਵਿਅੰਗ ਕੀਤਾ ਸੀ, ਕਹਿੰਦੇ ਸੂਰੀ ਇੰਨੇ ਬੱਚੇ ਜੰਮਦੀ ਹੈ, ਕਿਸੇ ਬਾਬੇ ਦੇ ਨਹੀਂ ਜਾਂਦੀ, ਪਸ਼ੂ ਪੰਛੀ ਵੀ ਬੱਚੇ ਪੈਦਾ ਕਰਦੇ ਨੇ, ਤੁਸੀਂ ਕੁਦਰਤੀ ਪ੍ਰਕਿਰਿਆ ਨੂੰ ਇਸ ਬੰਦੇ ਦੇ ਕਦਮਾਂ 'ਚ ਕਿਉਂ ਧਰਦੇ ਹੋ? ਤੁਸੀਂ ਉਸ ਪਰਮੇਸ਼ਰ ਵਾਹਿਗੁਰੂ ਦੇ ਹੁਕਮ ਤੋਂ ਸਦਕੇ ਜਾਣ ਦੀ ਬਜਾਏ ਪਸ਼ੂਆਂ ਦੇ ਪੱਧਰ ਤੋਂ ਵੀ ਡਿੱਗ ਗਏ। ਤੇ ਤੁਸੀਂ ਵੇਖੋ ਕਿੰਨਾ ਕੁਝ ਹੈ, ਕਿੰਨਾ ਕੁਝ ਹੋ ਰਿਹਾ। ਇਹਦਾ ਮਤਲਬ ਹੈ ਵੀ ਜਿੰਨੀ ਹਰਕਤ ਪੁੱਠੀ ਹੋਵੇਗੀ ਲੋਕ ਉਹਨੂੰ ਕਹਿਣਗੇ ਵੀ ਇਹ ਤਾਂ ਬਹੁਤ ਪਰਾਲੌਕਿਕ ਖੇਡ ਹੈ, ਕੋਈ ਗੈਬੀ ਸ਼ਕਤੀ ਹੈ। ਦੇਵੀਆਂ ਦੇ ਨਾਂ ਤੇ, ਦੇਵਤਿਆਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ, ਗੁਰੂਆਂ ਦੇ ਨਾਂ ਤੇ, ਪੈਗੰਬਰਾਂ ਦੇ ਨਾਂ ਤੇ, ਰੱਬ ਦੇ ਨਾਂ ਤੇ ਕਿੰਨੀਆਂ ਖੇਡਾਂ ਇਸ ਧਰਤੀ ਦੇ ਉੱਤੇ ਲੋਕ ਦੁਕਾਨਦਾਰੀਆਂ ਚਲਾਉਣ ਲਈ ਖੇਡ ਰਹੇ ਨੇ। ਜੋ ਮਰਜ਼ੀ ਜੋੜ ਦਿਓ ਤੁਸੀਂ, ਕਿਸੇ ਵੱਡੇ ਬੰਦੇ ਦਾ ਨਾਂ ਲੈ ਕੇ ਜੋ ਮਰਜ਼ੀ ਚਲਾ ਲਓ, ਚੱਲ ਪੈਂਦਾ। ਨਾਂ ਉਹਨਾਂ ਦਾ ਹੁੰਦਾ, ਪ੍ਰੋਡਕਟ ਆਪਣਾ ਹੁੰਦਾ, ਫੱਟਾ ਕਿਸੇ ਦਾ, ਚੀਜ਼ ਕਿਸੇ ਦੀ ਹੈ। ਯਾਦ ਰਹੇ, ਸਾਡੇ ਗੁਰੂ ਸਾਹਿਬ ਨੇ, ਸਾਡੇ ਮਹਾਨ ਬਜ਼ੁਰਗਾਂ ਨੇ ਪਖੰਡ ਨੂੰ ਤਿਆਗਿਆ। ਅਸੀਂ ਉਹਨਾਂ ਦੇ ਨਾਂ ਦੇ ਉੱਤੇ ਪਖੰਡ ਦੇ ਫੱਟੇ ਲਾ ਕੇ ਨਾਂ ਉਹਨਾਂ ਦਾ ਵਰਤ ਰਹੇ ਹਾਂ ਤੇ ਵੇਚ ਪਖੰਡ ਰਹੇ ਹਾਂ। ਕਿੰਨਾ ਧੱਕਾ ਹੈ, ਕਿੰਨੀ ਬੇਅਦਬੀ ਹੈ, ਕਿੰਨੀ ਗੁਸਤਾਖੀ, ਦੇਣਦਾਰ ਆ ਉਹਨਾਂ ਦੇ।
ਉਹਨਾਂ ਦੀ ਸੋਚ, ਉਹਨਾਂ ਦੇ ਖਿਆਲ, ਉਹਨਾਂ ਦੇ ਉਪਦੇਸ਼ ਦਾ ਪੱਲਾ ਛੱਡ ਕੇ ਅਸੀਂ ਆਪਣੀਆਂ ਮਨਮਤਾਂ ਦੀ ਦੁਕਾਨਦਾਰੀ ਤੇ ਵਿਖਾਵੇ ਕਰਦੇ ਹਾਂ। ਕੋਈ ਭਗਤਾਂ ਦੇ ਨਾਂ ਤੇ ਕਰੀ ਜਾਂਦਾ, ਕੋਈ ਗੁਰੂਆਂ ਦੇ ਨਾਂ ਤੇ, ਕੋਈ ਸ਼ਹੀਦਾਂ ਦੇ ਨਾਂ ਤੇ, ਕੋਈ ਰੱਬ ਦੇ ਬੰਦਿਆਂ ਦੇ ਨਾਂ ਤੇ, ਕੋਈ ਪੈਗੰਬਰਾਂ ਦੇ ਨਾਂ ਤੇ। ਹਾਲਾਂਕਿ ਉਹਨਾਂ ਨੇ ਜੋ ਕੁਝ ਜੀਵਿਆ ਉਹ ਕਿਹਾ ਹੈ ਤੇ ਜੋ ਕਿਹਾ ਉਹ ਬਾਣੀ 'ਚ ਦਰਜ ਹੈ। ਗੁਰਮਤਿ, ਗੁਰੂ ਦੀ ਮੱਤ, ਗੁਰੂ ਦਾ ਉਪਦੇਸ਼। ਇਸ ਲਈ ਸਾਹਿਬ ਨੇ ਬਾਣੀ ਦਾ ਇੱਕ ਵਾਕ ਕਿਹਾ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ, ਨਾਨਕ ਆਖੈ ਰਾਹ ਇਹ, ਹੋਰ ਗੱਲਾਂ ਸ਼ੈਤਾਨ। ਸ਼ਲੋਕ ਜਿਨ੍ਹਾਂ ਦੀ ਵਿਚਾਰ ਲਮੇਰੀ ਆਪਾਂ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਅਭਿਆਸ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਾਰਿਆਂ ਦਾ ਧੰਨਵਾਦ। ਅਦਬ ਨਾਲ ਗੁਰੂ ਫਤਿਹ ਦੀ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।